ਸਭ ਤੋਂ ਪਹਿਲਾਂ ਸ਼੍ਰੀ ਹੇਮਕੁੰਟ ਸਾਹਿਬ ਦੇ ਸਥਾਨ ਤੇ ਪਹੁੰਚਣ ਵਾਲਾ ਵਿਅਕਤੀ ਕੌਣ ਸੀ? ਸ਼੍ਰੀ ਹੇਮਕੁੰਟ ਸਾਹਿਬ ਦਾ ਸਥਾਨ ਪ੍ਰਗਟ ਹੋਣ ਤੋਂ ਬਾਅਦ ਉਹ ਕੌਣ ਲੋਕ ਸਨ ਜਿਨ੍ਹਾਂ ਨੇ ਉਸ ਵਿਅਕਤੀ ਦੀ ਗੱਲ ਤੇ ਯਕੀਨ ਕਰਨ ਤੋਂ ਇਨਕਾਰ ਕਰ ਦਿੱਤਾ ਸੀ? ਸ਼੍ਰੀ ਹੇਮਕੁੰਟ ਸਾਹਿਬ ਤੋਂ ਇਲਾਵਾ ਹੋਰ ਕਿਹੜੇ ਅਜਿਹੇ ਸਥਾਨ ਹਨ ਜੋ ਸ਼੍ਰੀ ਹੇਮਕੁੰਟ ਸਾਹਿਬ ਵਰਗੇ ਨੇ ਤੇ ਇਹ ਕਿੱਥੇ ਹਨ? ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲੀ ਵਾਰ ਪ੍ਰਕਾਸ਼ ਸ਼੍ਰੀ ਹੇਮਕੁੰਟ ਸਾਹਿਬ ਵਿਖੇ ਕਦੋਂ ਹੋਇਆ? ਸ਼੍ਰੀ ਹੇਮਕੁੰਟ ਸਾਹਿਬ ਵਿਖੇ ਦਰਸ਼ਨਾਂ ਵਾਸਤੇ ਪਹਿਲਾ ਜਥਾ ਕਦੋਂ ਗਿਆ ਸੀ? ਕੌਣ ਸੀ ਉਹ ਗੁਰਸਿੱਖ ਜਿਨੇ ਇੱਕ ਰੁੱਖ ਦੇ ਤਣੇ ਵਿੱਚ ਆਪਣੀ ਜ਼ਿੰਦਗੀ ਦੇ ਇੱਕੀ ਸਾਲ ਬਤੀਤ ਕਰਕੇ ਸ਼੍ਰੀ ਹੇਮਕੁੰਟ ਸਾਹਿਬ ਦੇ ਸਥਾਨ ਦੀ ਸੇਵਾ ਸੰਭਾਲ ਕੀਤੀ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਸਾਰੇ ਜਾਣਦੇ ਹਾਂ ਕਿ ਸ਼੍ਰੀ ਦਸਮ ਗ੍ਰੰਥ ਦੇ ਅੰਦਰ ਗੁਰੂ ਗੋਬਿੰਦ ਸਿੰਘ ਜੀ ਨੇ ਬਚਿੱਤਰ ਨਾਟਕ ਲਿਖਿਆ ਹੈ, ਜਿਹਦੇ ਵਿੱਚ ਉਹਨਾਂ ਨੇ ਕਿਹਾ ਹੈ ਕਿ ਇਹ ਮੈਂ ਆਪਣੀ ਕਥਾ ਵਿਖਿਆਨ ਕਰ ਰਿਹਾ। ਤੇ ਹੁਣ ਸਕਰੀਨ ਦੇ ਉੱਪਰ ਤੁਸੀਂ ਬਚਿੱਤਰ ਨਾਟਕ ਦੀਆਂ ਇਹ ਪਾਵਨ ਪੰਕਤੀਆਂ ਦੇਖ ਰਹੇ ਹੋ, ਪੜ੍ਹ ਰਹੇ ਹੋ। ਤੇ ਅੱਜ ਆਪਾਂ ਇਹਨਾਂ ਪਾਵਨ ਪੰਕਤੀਆਂ ਦੇ ਮੁਤਾਬਕ ਹੀ ਜਾਣਾਂਗੇ ਕਿ ਸ਼੍ਰੀ ਹੇਮਕੁੰਟ ਸਾਹਿਬ ਦਾ ਇਤਿਹਾਸ ਕੀ ਹੈ। ਗੁਰੂ ਸਾਹਿਬ ਲਿਖਦੇ ਆ ਬਚਿੱਤਰ ਨਾਟਕ ਦੇ ਵਿੱਚ, ਹੇਮਕੁੰਟ ਪਰਬਤ ਹੈ ਜਹਾਂ, ਸਪਤ ਸ੍ਰਿੰਗ ਸੋਭਤ ਹੈ ਤਹਾਂ। ਹੇਮਕੁੰਟ, ਹੇਮਕੁੰਟ ਜਿਹੜਾ ਆ ਇਹ ਸੰਸਕ੍ਰਿਤ ਦਾ ਸ਼ਬਦ ਆ। ਹੇਮ ਤੋਂ ਭਾਵ ਹੁੰਦੀ ਬਰਫ਼ ਤੇ ਕੁੰਟ ਤੋਂ ਭਾਵ ਹੁੰਦਾ ਕਟੋਰਾ। ਯਾਨੀ ਕਿ ਗੁਰੂ ਸਾਹਿਬ ਇਹ ਦੱਸਣਾ ਚਾਹੁੰਦੇ ਆ ਕਿ ਬਰਫ਼ ਦੇ ਕਟੋਰੇ ਵਰਗਾ ਇੱਕ ਸਥਾਨ ਆ ਜਿੱਥੇ ਬੈਠ ਕੇ ਅਸੀਂ ਲੰਮਾ ਸਮਾਂ ਭਗਤੀ ਕੀਤੀ ਆ। ਤੇ ਇਹ ਬਰਫ਼ ਦਾ ਕਟੋਰਾ ਕਿਉਂ ਆ? ਕਿਉਂਕਿ ਸਪਤ ਸ੍ਰਿੰਗ ਸੋਭਤ ਹੈ ਤਹਾਂ। ਗੁਰੂ ਸਾਹਿਬ ਫਰਮਾਉਂਦੇ ਨੇ ਕਿ ਸੱਤ ਬਰਫੀਲੀਆਂ ਪਹਾੜੀਆਂ ਨੇ ਤੇ ਇਹਨਾਂ ਬਰਫੀਲੀਆਂ ਪਹਾੜੀਆਂ ਦੇ ਵਿੱਚ ਹੀ ਇਹ ਸਥਾਨ ਆ ਜੋ ਦੇਖਣ ਨੂੰ ਕਿਸੇ ਕਟੋਰੇ ਵਰਗਾ ਲੱਗਦਾ ਆ। ਗੁਰੂ ਸਾਹਿਬ ਫਰਮਾਉਂਦੇ ਆ ਕਿ ਇਸ ਸਥਾਨ ਤੇ ਬਹਿ ਕੇ ਅਸੀਂ ਆਪਣੇ ਪਿਛਲੇ ਜਨਮ ਦੇ ਵਿੱਚ ਇੱਕ ਡੂੰਘੀ ਭਗਤੀ ਵਿੱਚ ਬੈਠੇ ਹੋਏ ਸੀ, ਲੰਬੀ ਭਗਤੀ ਵਿੱਚ ਬੈਠੇ ਹੋਏ ਸੀ ਤੇ ਅਸੀਂ ਉਸ ਅਕਾਲ ਪੁਰਖ ਦੀ ਇੰਨੀ ਆਰਾਧਨਾ ਕੀਤੀ, ਇੰਨੀ ਆਰਾਧਨਾ ਕੀਤੀ, ਉਹਦੀ ਇੰਨੀ ਭਗਤੀ ਕੀਤੀ ਕਿ ਅਸੀਂ ਉਹਦਾ ਇੱਕ ਰੂਪ ਹੋ ਗਏ ਸੀ। ਭਾਵ ਕਿ ਸਾਡੇ ਤੇ ਅਕਾਲ ਪੁਰਖ ਦੇ ਵਿੱਚ ਨਾ ਕੋਈ ਭੇਦ ਨਹੀਂ ਸੀ ਰਹਿ ਗਿਆ। ਇਸ ਤੋਂ ਅੱਗੇ ਗੁਰੂ ਸਾਹਿਬ ਆਪਣੇ ਮਾਤਾ ਪਿਤਾ ਬਾਰੇ ਲਿਖਦੇ ਆ ਕਿ ਸਾਡੇ ਮਾਤਾ ਪਿਤਾ ਨੇ ਵੀ ਬਹੁਤ ਲੰਮਾ ਸਮਾਂ ਭਗਤੀ ਕੀਤੀ, ਬਹੁਤ ਸਾਧਨਾ ਦੇ ਨਾਲ ਉਹਨਾਂ ਨੇ ਪਰਮਾਤਮਾ ਨੂੰ ਖੁਸ਼ ਕੀਤਾ, ਭਗਤੀ ਕਰਕੇ ਉਹਨਾਂ ਨੇ ਪਰਮਾਤਮਾ ਨੂੰ ਪ੍ਰਸੰਨ ਕੀਤਾ ਤੇ ਫਿਰ ਪਰਮਾਤਮਾ ਨੇ ਸਾਨੂੰ ਆਪਣੇ ਕੋਲ ਬੁਲਾ ਕੇ ਹੁਕਮ ਕੀਤਾ ਕਿ ਹੁਣ ਤੁਸੀਂ ਇਹਨਾਂ ਦੇ ਘਰ ਜਾ ਕੇ ਜਨਮ ਲਵੋ, ਅਵਤਾਰ ਧਾਰੋ। ਅੱਗੇ ਗੁਰੂ ਸਾਹਿਬ ਲਿਖਦੇ ਆ ਕਿ ਸਾਡਾ ਧਰਤੀ ਦੇ ਉੱਪਰ ਜਨਮ ਲੈਣ ਦਾ, ਮਨੁੱਖੀ ਜਾਮਾ ਧਾਰਨ ਕਰਨ ਦਾ ਬਿਲਕੁਲ ਵੀ ਮਨ ਨਹੀਂ ਸੀ, ਪਰ ਅਕਾਲ ਪੁਰਖ ਵੱਲੋਂ ਸਾਨੂੰ ਮਜਬੂਰ ਕੀਤਾ ਜਾਂਦਾ ਆ ਕਿ ਤੁਸੀਂ ਜਾਓ ਤੇ ਜਾ ਕੇ ਧਰਤੀ ਦੇ ਉੱਪਰ ਅਵਤਾਰ ਧਾਰੋ। ਫਿਰ ਗੁਰੂ ਸਾਹਿਬ ਲਿਖਦੇ ਆ ਕਿ ਅਸੀਂ ਹੱਥ ਜੋੜ ਕੇ ਅਕਾਲ ਪੁਰਖ ਦੇ ਅੱਗੇ ਖੜ੍ਹ ਗਏ ਤੇ ਕਹਿਣ ਲੱਗੇ ਕਿ ਹੇ ਅਕਾਲ ਪੁਰਖ, ਤੇਰੀ ਮਰਜ਼ੀ ਤੋਂ ਬਿਨਾਂ, ਤੇਰੇ ਹੁਕਮ ਤੋਂ ਬਿਨਾਂ, ਤੇਰੀ ਕਿਰਪਾ ਤੋਂ ਬਿਨਾਂ ਮੈਂ ਧਰਤੀ ਦੇ ਉੱਪਰ ਨਿਰਾਲਾ ਪੰਥ ਨਹੀਂ ਪ੍ਰਗਟ ਕਰ ਸਕਦਾ। ਤਾਂ ਅਕਾਲ ਪੁਰਖ ਗੁਰੂ ਸਾਹਿਬ ਜੀ ਨੂੰ ਕਹਿੰਦੇ ਆ ਕਿ ਤੁਸੀਂ ਸਾਡੀ ਅੰਸ਼ ਹੋ, ਸਾਡੀਆਂ ਜਿੰਨੀਆਂ ਵੀ ਸ਼ਕਤੀਆਂ ਨੇ, ਜਿੰਨੀਆਂ ਵੀ ਕਲਾਵਾਂ ਨੇ, ਸਾਰੀਆਂ ਤੁਹਾਡੇ 'ਚ ਵਰਤ ਰਹੀਆਂ ਨੇ। ਜਾਓ ਧਰਤੀ ਤੇ ਜਾਓ ਤੇ ਜਾ ਕੇ ਇੱਕ ਨਿਰਾਲਾ ਪੰਥ ਜਿਹੜਾ ਪ੍ਰਗਟ ਕਰੋ। ਇਸ ਤੋਂ ਅੱਗੇ ਗੁਰੂ ਸਾਹਿਬ ਆਪਣੇ ਧਰਤੀ ਤੇ ਆਉਣ ਬਾਰੇ ਲਿਖਦੇ ਆ ਕਿ ਮਾਤਾ ਦੇ ਗਰਭ ਦੇ ਵਿੱਚ ਅਸੀਂ ਤ੍ਰਿਵੈਣੀ ਵਾਲੇ ਸਥਾਨ ਤੇ ਆਏ ਸੀ ਤੇ ਸਾਡਾ ਜਨਮ ਜਿਹੜਾ ਹੈ ਨਾ ਉਹ ਪਟਨਾ ਸਾਹਿਬ ਦੇ ਸਥਾਨ ਤੇ ਹੁੰਦਾ ਆ।
ਬਚਿੱਤਰ ਨਾਟਕ ਦੇ ਵਿੱਚ ਗੁਰੂ ਸਾਹਿਬ ਦੇ ਪਿਛਲੇ ਜਨਮ ਬਾਰੇ ਇਹ ਵੀ ਲਿਖਿਆ ਗਿਆ ਆ ਕਿ ਗੁਰੂ ਸਾਹਿਬ ਦੇ ਪਿਛਲੇ ਜਨਮ ਦੇ ਵਿੱਚ ਉਹਨਾਂ ਦਾ ਨਾਮ ਦੁਸ਼ਟ ਦਮਨ ਸੀ। ਜਦੋਂ ਰਾਖਸ਼ਾਂ ਵੱਲੋਂ ਇੱਕ ਰਿਸ਼ੀ ਦੇ ਉੱਪਰ ਹਮਲਾ ਕਰ ਦਿੱਤਾ ਜਾਂਦਾ ਆ, ਤਾਂ ਉਸ ਰਿਸ਼ੀ ਵੱਲੋਂ ਅਕਾਲ ਪੁਰਖ ਦੇ ਅੱਗੇ ਬੇਨਤੀ ਕੀਤੀ ਜਾਂਦੀ ਹੈ ਬਚਾਅ ਵਾਸਤੇ, ਤਾਂ ਅਕਾਲ ਪੁਰਖ ਵੱਲੋਂ ਦੁਸ਼ਟ ਦਮਨ ਨੂੰ ਧਰਤੀ ਦੇ ਉੱਪਰ ਭੇਜਿਆ ਜਾਂਦਾ ਆ। ਦੁਸ਼ਟ ਦਮਨ ਆਪਣੀ ਬਾਣ ਦੇ ਵਿੱਚੋਂ ਅਜਿਹੇ ਤੀਰਾਂ ਨਾਲ ਅੱਗ ਵਰਸਾਉਂਦਾ ਆ ਕਿ ਜਿੰਨੇ ਵੀ ਰਾਖਸ਼ ਆ ਲਗਭਗ ਖਤਮ ਹੋ ਜਾਂਦੇ ਆ। ਉਹ ਰਿਸ਼ੀ ਜਦੋਂ ਅਕਾਲ ਪੁਰਖ ਦੇ ਭੇਜੇ ਹੋਏ ਇਸ ਦੂਤ ਨੂੰ ਰਾਖਸ਼ਾਂ ਦਾ ਨਾਸ਼ ਕਰਦੇ ਹੋਏ ਦੇਖਦਾ ਆ, ਤਾਂ ਉਸ ਰਿਸ਼ੀ ਵੱਲੋਂ ਹੀ ਇਸ ਦੂਤ ਨੂੰ ਨਾਮ ਦਿੱਤਾ ਜਾਂਦਾ ਆ ਦੁਸ਼ਟ ਦਮਨ ਦਾ। ਸੋ ਬਚਿੱਤਰ ਨਾਟਕ ਦੇ ਵਿੱਚ ਇਸ ਵਿਸ਼ੇ ਤੇ ਵੀ ਇੱਕ ਲੰਮਾ ਚੌੜਾ ਵਿਖਿਆਨ ਆ ਕਿ ਇਹ ਰਿਸ਼ੀ ਕੌਣ ਸੀਗਾ ਤੇ ਕਿਉਂ ਰਾਖਸ਼ਾਂ ਵੱਲੋਂ ਇਸ ਰਿਸ਼ੀ ਦੇ ਉੱਪਰ ਹਮਲਾ ਕੀਤਾ ਜਾਂਦਾ ਹੈ, ਕਿਵੇਂ ਫਿਰ ਉਸ ਰਿਸ਼ੀ ਵੱਲੋਂ ਅਕਾਲ ਪੁਰਖ ਅੱਗੇ ਅਰਦਾਸ ਬੇਨਤੀ ਕੀਤੀ ਜਾਂਦੀ ਆ, ਦੁਸ਼ਟ ਦਮਨ ਜੀ ਪ੍ਰਗਟ ਹੁੰਦੇ ਆ, ਕਿਵੇਂ ਦੁਸ਼ਟ ਦਮਨ ਜੀ ਦਾ ਪਿਛਲੇ ਜਨਮ ਦੇ ਵਿੱਚ ਹੀ ਮਾਤਾ ਸਾਹਿਬ ਦੇਵਾ ਜੀ ਦੇ ਨਾਲ ਮੇਲ ਹੁੰਦਾ ਆ। ਇਸ ਸਾਰੇ ਵਿਸ਼ੇ ਦੇ ਉੱਪਰ ਮੈਨੂੰ ਲੱਗਦਾ ਇੱਕ ਵੱਖਰੀ ਵੀਡੀਓ ਬਣ ਸਕਦੀ ਹੈ, ਤੇ ਜੇਕਰ ਤੁਸੀਂ ਚਾਹੁੰਦੇ ਜੇ ਕਿ ਮੈਂ ਇਹਦੇ ਉੱਪਰ ਇੱਕ ਵੱਖਰੀ ਵੀਡੀਓ ਬਣਾ ਕੇ ਲੈ ਕੇ ਆਵਾਂ, ਤਾਂ ਤੁਸੀਂ ਮੈਨੂੰ ਕਮੈਂਟਾਂ ਦੇ ਵਿੱਚ ਦੁਸ਼ਟ ਦਮਨ ਲਿਖ ਸਕਦੇ ਹੋ। ਜਿੰਨੇ ਵੱਧ ਤੋਂ ਵੱਧ ਕਮੈਂਟ ਆਉਣਗੇ, ਜਿੰਨੇ ਜਲਦੀ ਕਮੈਂਟ ਆਉਣਗੇ, ਆਪਾਂ ਜਲਦੀ ਇਸ ਸਾਰੇ ਵਿਸ਼ੇ ਦੇ ਉੱਪਰ, ਇਸ ਸਾਰੀ ਕਥਾ ਦੇ ਉੱਪਰ ਇੱਕ ਵੱਖਰੀ ਵੀਡੀਓ ਲੈ ਕੇ ਆਵਾਂਗੇ। ਪਰ ਫਿਲਹਾਲ ਆਪਾਂ ਅੱਜ ਸ਼੍ਰੀ ਹੇਮਕੁੰਟ ਸਾਹਿਬ ਦੇ ਇਤਿਹਾਸ ਉੱਪਰ ਹੀ ਫੋਕਸਡ ਰਹਿੰਦੇ ਹਾਂ। ਸੋ ਆਪਾਂ ਨੂੰ ਮੋਟਾ-ਮੋਟਾ ਇਹ ਇਤਿਹਾਸ ਤਾਂ ਪਤਾ ਲੱਗ ਗਿਆ ਕਿ ਸ਼੍ਰੀ ਹੇਮਕੁੰਟ ਸਾਹਿਬ ਦਾ ਸਥਾਨ ਜਿਹੜਾ ਉਹ ਸਥਾਨ ਆ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਪਿਛਲੇ ਜਨਮ ਦੇ ਵਿੱਚ ਲੰਮਾ ਸਮਾਂ ਭਗਤੀ ਕੀਤੀ ਸੀਗੀ ਦੁਸ਼ਟ ਦਮਨ ਦੇ ਰੂਪ ਦੇ ਵਿੱਚ। ਤੇ ਹੁਣ ਆਪਾਂ ਗੱਲ ਕਰ ਲੈਂਦੇ ਹਾਂ ਕਿ ਸ਼੍ਰੀ ਹੇਮਕੁੰਟ ਸਾਹਿਬ ਦਾ ਸਥਾਨ ਜਿਹੜਾ ਆ ਇਹ ਪ੍ਰਗਟ ਕਿਵੇਂ ਹੋਇਆ, ਇਹਨੂੰ ਲੱਭਿਆ ਕਿਵੇਂ ਗਿਆ ਤੇ ਕਿਹਨੇ ਲੱਭਿਆ ਸੀ। ਇਸ ਤੋਂ ਅੱਗੇ ਇਸ ਸਥਾਨ ਬਾਰੇ ਗੁਰੂ ਸਾਹਿਬ ਤੋਂ ਬਾਅਦ ਸਭ ਤੋਂ ਪਹਿਲਾਂ ਲਿਖਣ ਵਾਲੇ ਜਿਹੜੇ ਵਿਅਕਤੀ ਸਨ ਉਹ ਸਨ ਭਾਈ ਸਾਹਿਬ ਭਾਈ ਸੰਤੋਖ ਸਿੰਘ ਜੀ, ਜਿਨ੍ਹਾਂ ਨੇ ਆਪਣੇ ਚੌਦਾਂ ਜਿਲਦਾਂ ਵਾਲੇ ਗ੍ਰੰਥ ਦੇ ਵਿੱਚੋਂ ਗਿਆਰ੍ਹਵੀਂ ਜਿਲਦ ਵਾਲੇ ਗ੍ਰੰਥ ਦੇ ਵਿੱਚ ਗੁਰਪ੍ਰਤਾਪ ਸ਼੍ਰੀ ਸੂਰਜ ਗ੍ਰੰਥ ਦੇ ਵਿੱਚ ਇਸ ਸਥਾਨ ਦਾ ਜ਼ਿਕਰ ਕੀਤਾ ਸੀ। ਭਾਈ ਸੰਤੋਖ ਸਿੰਘ ਜੀ ਨੇ ਦਸਮ ਗ੍ਰੰਥ ਤੋਂ ਹਵਾਲੇ ਲੈ ਕੇ ਗੁਰੂ ਸਾਹਿਬ ਬਾਰੇ ਤੇ ਉਹਨਾਂ ਦੇ ਇਸ ਸਥਾਨ ਦੇ ਬਾਰੇ ਬਹੁਤ ਡਿਟੇਲ ਵਿੱਚ ਲਿਖਿਆ ਸੀ ਗਿਆਰ੍ਹਵੀਂ ਜਿਲਦ ਵਾਲੇ ਗੁਰਪ੍ਰਤਾਪ ਸੂਰਜ ਗ੍ਰੰਥ ਦੇ ਵਿੱਚ। ਭਾਈ ਸੰਤੋਖ ਸਿੰਘ ਜੀ ਤੋਂ ਬਾਅਦ ਸਮਾਂ ਆਉਂਦਾ ਹੈ ਅਠਾਰਾਂ ਸੌ ਚੁਰਾਸੀ ਦਾ, ਜਦੋਂ ਸੰਤ ਹੋਏ ਨੇ ਸੰਤ ਤਾਰਾ ਸਿੰਘ ਨਰੋਤਮ ਜੀ। ਸੰਤ ਤਾਰਾ ਸਿੰਘ ਨਰੋਤਮ ਜੀ ਨੂੰ ਪਟਿਆਲਾ ਰਿਆਸਤ ਵੱਲੋਂ ਇੱਕ ਕਾਰਜ ਸੌਂਪਿਆ ਜਾਂਦਾ ਹੈ ਕਿ ਆਪ ਜੀ ਸੰਤ ਹੋਣ ਦੇ ਨਾਲ ਨਾਲ ਹਿਸਟੋਰੀਅਨ ਵੀ ਹੋ, ਇਤਿਹਾਸਕਾਰ ਵੀ ਹੋ, ਇਸ ਕਰਕੇ ਆਪ ਜੀ ਇੱਕ ਅਜਿਹਾ ਸੰਗ੍ਰਹਿ ਤਿਆਰ ਕਰੋ ਜਿਹਦੇ ਵਿੱਚ ਗੁਰੂ ਘਰਾਂ ਦੀ, ਧਾਰਮਿਕ ਸਥਾਨਾਂ ਦੀ ਜਾਣਕਾਰੀ ਦਿੱਤੀ ਹੋਵੇ। ਫਿਰ ਲੰਮਾ ਸਮਾਂ ਖੋਜ ਕਰਨ ਤੋਂ ਬਾਅਦ ਸੰਤ ਤਾਰਾ ਸਿੰਘ ਨਰੋਤਮ ਜੀ ਵੱਲੋਂ ਇੱਕ ਕਿਤਾਬ ਜਾਰੀ ਕੀਤੀ ਜਾਂਦੀ ਹੈ ਜਿਹਦਾ ਨਾਮ ਸੀਗਾ ਗੁਰ ਤੀਰਥ ਸੰਗ੍ਰਹਿ। ਇਸ ਕਿਤਾਬ ਦੇ ਵਿੱਚ ਜਿੱਥੇ ਸੰਤ ਤਾਰਾ ਸਿੰਘ ਨਰੋਤਮ ਜੀ ਨੇ ਬਾਕੀ ਗੁਰੂ ਘਰਾਂ ਦਾ ਜ਼ਿਕਰ ਕੀਤਾ ਸੀਗਾ, ਉੱਥੇ ਹੀ ਸੰਤ ਤਾਰਾ ਸਿੰਘ ਨਰੋਤਮ ਜੀ ਨੇ ਇਸ ਸਥਾਨ ਦਾ ਯਾਨੀ ਕਿ ਹੇਮਕੁੰਟ ਸਾਹਿਬ ਵਾਲੇ ਸਥਾਨ ਦਾ ਵੀ ਜ਼ਿਕਰ ਕੀਤਾ ਸੀ। ਹੁਣ ਆਪਾਂ ਜਾਣ ਲੈਂਦੇ ਹਾਂ ਕਿ ਸੰਤ ਤਾਰਾ ਸਿੰਘ ਨਰੋਤਮ ਜੀ ਨੇ ਇਸ ਸਥਾਨ ਨੂੰ ਕਿਵੇਂ ਲੱਭਿਆ ਸੀਗਾ। ਸੰਤ ਜੀ ਦੱਸਦੇ ਹਨ ਕਿ ਮੈਂ ਗੁਰੂ ਧਾਮਾਂ ਦੀ ਖੋਜ ਕਰਦਾ ਹਾਂ, ਜੋਸ਼ੀ ਮਠ ਪਹੁੰਚਦਾ ਹਾਂ ਤੇ ਫਿਰ ਉੱਥੋਂ ਕੱਚੇ ਰਸਤੇ ਤੋਂ ਹੁੰਦਾ ਹੈ ਬਦਰੀਨਾਥ ਪਹੁੰਚਦਾ ਹਾਂ। ਬਦਰੀਨਾਥ ਨੂੰ ਜਾਂਦਿਆਂ ਰਸਤੇ ਦੇ ਵਿੱਚ ਇੱਕ ਛੋਟਾ ਜਿਹਾ ਪਿੰਡ ਆਉਂਦਾ ਹੈ ਪਾਂਡੂਕੇਸ਼ਵਰੀ। ਸੰਤ ਜੀ ਲਿਖਦੇ ਨੇ ਕਿ ਪੁੱਛ ਪੜਤਾਲ ਕਰਨ ਤੇ ਪਤਾ ਲੱਗਾ ਕਿ ਇੱਥੇ ਕੋਲ ਹੀ ਪਹਾੜੀਆਂ ਦੇ ਉੱਪਰ ਇੱਕ ਲੇਕ ਆ, ਜਿਸ ਨੂੰ ਉੱਥੋਂ ਦੇ ਲੋਕਲ ਲੋਕ ਜਿਹੜੇ ਆ ਬਹੁਤ ਹੀ ਪਵਿੱਤਰ ਮੰਨਦੇ ਆ ਤੇ ਉਹ ਲੋਕ ਇਸ ਝੀਲ ਨੂੰ ਲੋਕਪਾਲ ਦੇ ਨਾਮ ਨਾਲ ਜਾਣਦੇ ਨੇ। ਸੰਤ ਜੀ ਨੂੰ ਪਤਾ ਲੱਗਦਾ ਹੈ ਕਿ ਜਿੱਥੇ ਉਹ ਰੁਕੇ ਹੋਏ ਨੇ ਇੱਥੋਂ ਇੱਕ ਜਥਾ ਉਸ ਝੀਲ ਦੇ ਦਰਸ਼ਨ ਇਸ਼ਨਾਨ ਵਾਸਤੇ ਚੱਲਿਆ ਆ, ਤਾਂ ਸੰਤ ਜੀ ਉਸ ਜਥੇ ਨੂੰ ਬੇਨਤੀ ਕਰਦੇ ਆ ਕਿ ਉਹ ਉਹਨਾਂ ਨੂੰ ਵੀ ਨਾਲ ਲੈ ਜਾਣ। ਸੰਤ ਜੀ ਜਥੇ ਦੇ ਨਾਲ ਲੋਕਪਾਲ ਝੀਲ ਦੇ ਕੋਲ ਪਹੁੰਚਦੇ ਨੇ। ਇੱਥੇ ਇਸ਼ਨਾਨ ਕਰਨ ਤੋਂ ਬਾਅਦ ਜਦੋਂ ਉਹ ਆਪਣੀ ਸੁਰਤ ਨੂੰ ਆਲੇ ਦੁਆਲੇ ਘੁਮਾਉਂਦੇ ਨੇ ਤਾਂ ਉਹਨਾਂ ਨੂੰ ਸੱਤ ਪਹਾੜ ਨਜ਼ਰ ਆਉਂਦੇ ਨੇ ਤੇ ਇਹਨਾਂ ਪਹਾੜਾਂ ਨੂੰ ਦੇਖ ਕੇ, ਲੋਕਪਾਲ ਝੀਲ ਨੂੰ ਦੇਖ ਕੇ ਉਹਨਾਂ ਦੇ ਧਿਆਨ ਦੇ ਵਿੱਚ ਦਸਮ ਗ੍ਰੰਥ ਦੀ ਇਹ ਪਾਵਨ ਪੰਕਤੀ ਜਿਹੜੀ ਆ ਉਹ ਘੁੰਮਣੀ ਸ਼ੁਰੂ ਹੋ ਜਾਂਦੀ ਆ, ਸਪਤ ਸ੍ਰਿੰਗ ਸੋਭਤ ਹੈ ਤਹਾਂ। ਇਹ ਪੰਕਤੀ ਉਹਨਾਂ ਨੂੰ ਇੱਥੇ ਸੱਚ ਪ੍ਰਤੀਤ ਹੁੰਦੀ ਨਜ਼ਰ ਆਉਂਦੀ ਆ। ਸੱਤ ਪਹਾੜਾਂ ਨੂੰ ਦੇਖ ਕੇ, ਲੇਕ ਨੂੰ ਦੇਖ ਕੇ ਸੰਤ ਤਾਰਾ ਸਿੰਘ ਨਰੋਤਮ ਜੀ ਨੂੰ ਇਹ ਯਕੀਨ ਹੋ ਗਿਆ ਸੀ ਕਿ ਹੋਵੇ ਨਾ ਹੋਵੇ ਇਹ ਉਹੀ ਸਥਾਨ ਹੈ ਜਿਹਨੂੰ ਗੁਰੂ ਸਾਹਿਬ ਨੇ ਦਸਮ ਗ੍ਰੰਥ ਦੇ ਵਿੱਚ ਹੇਮਕੁੰਡ ਲਿਖਿਆ ਹੈ। ਉਹਨਾਂ ਨੂੰ ਯਕੀਨ ਹੋ ਗਿਆ ਕਿ ਉਹਨਾਂ ਨੇ ਉਸ ਸਥਾਨ ਨੂੰ ਖੋਜ ਲਿਆ ਹੈ ਜਿਸ ਸਥਾਨ ਤੇ ਗੁਰੂ ਸਾਹਿਬ ਨੇ ਆਪਣੇ ਪਿਛਲੇ ਜਨਮ ਦੇ ਵਿੱਚ ਭਗਤੀ ਕੀਤੀ ਸੀ। ਤੇ ਫਿਰ ਸੰਤ ਤਾਰਾ ਸਿੰਘ ਨਰੋਤਮ ਜੀ ਨੇ ਇਸ ਦਾ ਜ਼ਿਕਰ ਆਪਣੀ ਕਿਤਾਬ ਗੁਰ ਤੀਰਥ ਸੰਗ੍ਰਹਿ ਵਿੱਚ ਕਰ ਦਿੱਤਾ ਸੀ। ਤੇ ਉਹੀ ਸਮਾਂ ਸੀ ਜਦੋਂ ਪਹਿਲੀ ਵਾਰ ਸ਼੍ਰੀ ਹੇਮਕੁੰਟ ਸਾਹਿਬ ਦੇ ਸਥਾਨ ਨੂੰ ਖੋਜਿਆ ਗਿਆ ਸੀ। ਪਰ ਬੜੇ ਅਫਸੋਸ ਦੀ ਗੱਲ ਹੈ ਕਿ ਅਠਾਰਾਂ ਸੌ ਚੁਰਾਸੀ ਤੋਂ ਬਾਅਦ ਅਗਲੇ ਚਾਲੀ ਸਾਲ ਤੱਕ ਕਿਸੇ ਨੇ ਵੀ ਇਸ ਸਥਾਨ ਵੱਲ ਕੋਈ ਵੀ ਧਿਆਨ ਨਾ ਦਿੱਤਾ। ਸਿਰਫ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਨੇ ਆਪਣੀ ਇੱਕ ਕਿਤਾਬ ਕਲਗੀਧਰ ਚਮਤਕਾਰ ਦੇ ਵਿੱਚ ਇਸ ਸਥਾਨ ਦਾ ਜ਼ਿਕਰ ਕੀਤਾ ਸੀ। ਉਹਨਾਂ ਨੇ ਸ਼੍ਰੀ ਹੇਮਕੁੰਟ ਸਾਹਿਬ ਜੀ ਦੇ ਨਾਲ ਰਲਦੇ ਮਿਲਦੇ ਚਾਰ ਅਜਿਹੇ ਸਥਾਨਾਂ ਦਾ ਜ਼ਿਕਰ ਕੀਤਾ, ਜਿਨ੍ਹਾਂ ਵਿੱਚੋਂ ਇੱਕ ਨਾਸਿਕ ਦੇ ਕੋਲ ਸੀ, ਇੱਕ ਪਟਨਾ ਸਾਹਿਬ ਦੇ ਕੋਲ ਸੀ, ਇੱਕ ਕੈਲਾਸ਼ ਪਰਬਤ ਦੇ ਕੋਲ ਸੀ ਤੇ ਇੱਕ ਚੌਥਾ ਇਹ ਸੀ ਹੇਮਕੁੰਟ ਸਾਹਿਬ ਵਾਲਾ ਸਥਾਨ ਜਿਹਨੂੰ ਸੰਤ ਤਾਰਾ ਸਿੰਘ ਨਰੋਤਮ ਉਹਨਾਂ ਨੇ ਖੋਜਿਆ ਸੀ। ਭਾਈ ਸਾਹਿਬ ਭਾਈ ਵੀਰ ਸਿੰਘ ਜੀ ਲਿਖਦੇ ਨੇ ਕਿ ਮੈਨੂੰ ਪੂਰੀ ਤਰ੍ਹਾਂ ਯਕੀਨ ਹੈ ਕਿ ਹੇਮਕੁੰਟ ਸਾਹਿਬ ਦਾ ਇਹੀ ਅਸਲ ਸਥਾਨ ਹੈ ਜਿਹਨੂੰ ਸੰਤ ਤਾਰਾ ਸਿੰਘ ਨਰੋਤਮ ਜੀ ਨੇ ਖੋਜਿਆ ਹੈ। ਇਸ ਤੋਂ ਬਾਅਦ ਕਲਗੀਧਰ ਚਮਤਕਾਰ ਜਿਹੜਾ ਛਪਦਾ ਵਾ ਤੇ ਸੰਗਤ ਦੇ ਵਿੱਚ ਆਉਂਦਾ ਆ ਤੇ ਫਿਰ ਇੱਥੋਂ ਹੀ ਅਸਲ ਕਹਾਣੀ ਸ਼ੁਰੂ ਹੁੰਦੀ ਹੈ। ਭਾਈ ਸਾਹਿਬ ਭਾਈ ਵੀਰ ਸਿੰਘ ਜੀ ਦੀ ਲਿਖੀ ਹੋਈ ਕਿਤਾਬ ਕਲਗੀਧਰ ਚਮਤਕਾਰ ਛਪਣ ਤੋਂ ਬਾਅਦ ਸੰਗਤ ਦੇ ਕੋਲ ਪਹੁੰਚਦੀ ਆ। ਸੰਗਤ ਇਸ ਨੂੰ ਪੜ੍ਹਨਾ ਸ਼ੁਰੂ ਕਰ ਦਿੰਦੀ ਆ ਤੇ ਇਹ ਕਿਤਾਬ ਚੱਲਦੇ ਚੱਲਦੇ ਪਹੁੰਚਦੀ ਆ ਇੱਕ ਮਿਲਟਰੀ ਅਫਸਰ ਦੇ ਕੋਲ, ਜੋ ਮਿਲਟਰੀ ਦੇ ਵਿੱਚੋਂ ਗ੍ਰੰਥੀ ਸਿੰਘ ਵਜੋਂ ਰਿਟਾਇਰ ਹੋ ਚੁੱਕੇ ਸੀ, ਜਿਨ੍ਹਾਂ ਦਾ ਨਾਮ ਸੀ ਸਰਦਾਰ ਸੋਹਣ ਸਿੰਘ। ਜਦੋਂ ਉਹਨਾਂ ਨੇ ਇਹ ਕਿਤਾਬ ਪੜ੍ਹੀ ਤਾਂ ਉਹਨਾਂ ਦੇ ਮਨ ਦੇ ਅੰਦਰ ਸ਼੍ਰੀ ਹੇਮਕੁੰਟ ਸਾਹਿਬ ਦੇ ਸਥਾਨ ਨੂੰ ਖੋਜਣ ਦੀ ਇੱਛਾ ਪੈਦਾ ਹੋਈ। ਉੱਨੀ ਸੌ ਬੱਤੀ ਦੇ ਵਿੱਚ ਉਹ ਸ਼੍ਰੀ ਹੇਮਕੁੰਟ ਸਾਹਿਬ ਦੇ ਸਥਾਨ ਨੂੰ ਖੋਜਣ ਵਾਸਤੇ ਘਰ ਤੋਂ ਤੁਰ ਪਏ। ਉੱਨੀ ਸੌ ਤੇਤੀ ਤੱਕ ਉਹ ਸ਼੍ਰੀ ਹੇਮਕੁੰਟ ਸਾਹਿਬ ਦੇ ਸਥਾਨ ਨੂੰ ਖੋਜਦੇ ਰਹੇ, ਪਰ ਅਫਸੋਸ ਕਿ ਉਹਨਾਂ ਨੂੰ ਸਫਲਤਾ ਨਹੀਂ ਮਿਲੀ। ਅਖੀਰ ਠੰਡ ਵਧਣੀ ਸ਼ੁਰੂ ਹੋ ਗਈ, ਜਿਹਦੇ ਕਰਕੇ ਉਹਨਾਂ ਨੂੰ ਘਰ ਵਾਪਸ ਮੁੜਨਾ ਪਿਆ। ਪਰ ਉਹਨਾਂ ਨੇ ਹਾਰ ਨਹੀਂ ਮੰਨੀ। ਉਹ ਉੱਨੀ ਸੌ ਚੌਂਤੀ ਦੇ ਵਿੱਚ ਫਿਰ ਇਸ ਸਥਾਨ ਨੂੰ ਖੋਜਣ ਵਾਸਤੇ ਘਰੋਂ ਨਿਕਲ ਪੈਂਦੇ ਨੇ। ਉੱਨੀ ਸੌ ਚੌਂਤੀ ਦੇ ਵਿੱਚ ਸਰਦਾਰ ਸੋਹਣ ਸਿੰਘ ਜੀ ਜੋਸ਼ੀ ਮਠ ਤੋਂ ਪਾਂਡੂਕੇਸ਼ਵਰ ਪਹੁੰਚਦੇ ਨੇ। ਉੱਥੇ ਜਾ ਕੇ ਲੋਕਲ ਲੋਕਾਂ ਤੋਂ ਪੁੱਛ ਪੜਤਾਲ ਕਰਨ ਤੇ ਉਹਨਾਂ ਨੂੰ ਪਤਾ ਲੱਗਦਾ ਹੈ ਨੇੜੇ ਹੀ ਲੋਕਪਾਲ ਝੀਲ ਬਾਰੇ। ਉਹਨਾਂ ਹੀ ਲੋਕਲ ਲੋਕਾਂ ਦੀ ਮਦਦ ਦੇ ਨਾਲ ਸਰਦਾਰ ਸੋਹਣ ਸਿੰਘ ਜੀ ਨਦੀ ਨੂੰ ਪਾਰ ਕਰਦੇ ਨੇ ਤੇ ਪਹੁੰਚ ਜਾਂਦੇ ਨੇ ਲੋਕਪਾਲ ਵਾਲੇ ਸਥਾਨ ਤੇ। ਉੱਥੇ ਪਹੁੰਚ ਕੇ ਦਰਸ਼ਨ ਇਸ਼ਨਾਨ ਕਰਕੇ ਸਰਦਾਰ ਸੋਹਣ ਸਿੰਘ ਜੀ ਬਹੁਤ ਪ੍ਰਸੰਨ ਹੁੰਦੇ ਨੇ, ਬਹੁਤ ਖੁਸ਼ ਹੁੰਦੇ ਨੇ ਕਿ ਉਹਨਾਂ ਨੇ ਇਸ ਸਥਾਨ ਨੂੰ ਲੱਭ ਲਿਆ ਹੈ। ਦਰਸ਼ਨ ਇਸ਼ਨਾਨ ਕਰਨ ਤੋਂ ਬਾਅਦ ਉਹ ਵਾਪਸ ਆਉਂਦੇ ਨੇ ਤੇ ਵਾਪਸ ਆਉਂਦੇ ਹੋਏ ਉਹ ਦੇਹਰਾਦੂਨ ਦੇ ਕੋਲ ਮਨਸੂਰੀ ਰੁਕਦੇ ਨੇ। ਮਨਸੂਰੀ ਦੇ ਗੁਰਦੁਆਰਾ ਸਾਹਿਬ ਜਾਂਦੇ ਨੇ ਤੇ ਉੱਥੋਂ ਦੇ ਪ੍ਰਧਾਨ ਸਾਹਿਬ ਨੂੰ ਮਿਲਦੇ ਨੇ ਤੇ ਸ਼੍ਰੀ ਹੇਮਕੁੰਟ ਸਾਹਿਬ ਬਾਰੇ ਦੱਸਦੇ ਨੇ। ਪਰ ਉੱਥੋਂ ਦਾ ਪ੍ਰਧਾਨ ਜਿਹੜਾ ਆ ਉਹ ਭਾਈ ਸਾਹਿਬ ਦੀ ਗੱਲ ਤੇ ਯਕੀਨ ਨਹੀਂ ਕਰਦਾ। ਪਰ ਸਰਦਾਰ ਸੋਹਣ ਸਿੰਘ ਜੀ ਹਾਰ ਨਹੀਂ ਮੰਨਦੇ। ਉਹ ਮਨਸੂਰੀ ਤੋਂ ਬਾਅਦ ਜਾਂਦੇ ਨੇ ਐਸਜੀਪੀਸੀ ਦੇ ਕੋਲ ਤੇ ਐਸਜੀਪੀਸੀ ਨੂੰ ਵੀ ਸ਼੍ਰੀ ਹੇਮਕੁੰਟ ਸਾਹਿਬ ਦੇ ਸਥਾਨ ਬਾਰੇ ਦੱਸਦੇ ਨੇ, ਪਰ ਐਸਜੀਪੀਸੀ ਵੀ ਉਹਨਾਂ ਦੀਆਂ ਗੱਲਾਂ ਤੇ ਯਕੀਨ ਨਹੀਂ ਕਰਦੀ। ਪਰ ਸਰਦਾਰ ਸੋਹਣ ਸਿੰਘ ਜੀ ਕਿੱਥੇ ਹਾਰ ਮੰਨਣ ਵਾਲੇ ਸਨ। ਫਿਰ ਉਹ ਜਾਂਦੇ ਨੇ ਭਾਈ ਵੀਰ ਸਿੰਘ ਜੀ ਦੇ ਕੋਲ।
ਉਹਨਾਂ ਨੂੰ ਪੂਰੀ ਉਮੀਦ ਸੀ ਕਿ ਭਾਈ ਵੀਰ ਸਿੰਘ ਜੀ ਉਹਨਾਂ ਦੀਆਂ ਗੱਲਾਂ ਤੇ ਜ਼ਰੂਰ ਯਕੀਨ ਕਰਨਗੇ, ਕਿਉਂਕਿ ਭਾਈ ਵੀਰ ਸਿੰਘ ਜੀ ਨੇ ਆਪਣੀ ਕਿਤਾਬ ਦੇ ਵਿੱਚ ਸ਼੍ਰੀ ਹੇਮਕੁੰਟ ਸਾਹਿਬ ਦੇ ਸਥਾਨ ਦਾ ਜ਼ਿਕਰ ਕੀਤਾ ਆ। ਪਰ ਪਹਿਲਾਂ ਪਹਿਲਾਂ ਤਾਂ ਭਾਈ ਵੀਰ ਸਿੰਘ ਜੀ ਨੇ ਵੀ ਉਹਨਾਂ ਦੀ ਗੱਲ ਤੇ ਯਕੀਨ ਨਹੀਂ ਸੀ ਕੀਤਾ। ਪਰ ਫਿਰ ਭਾਈ ਵੀਰ ਸਿੰਘ ਜੀ ਉਹਨਾਂ ਨੂੰ ਕੁਝ ਦਿਨ ਆਪਣੇ ਕੋਲ ਰੱਖਦੇ ਨੇ। ਬਹੁਤ ਲੰਬੇ ਚੌੜੇ ਸਵਾਲ ਜਵਾਬ ਹੁੰਦੇ ਨੇ। ਜਦੋਂ ਸਰਦਾਰ ਸੋਹਣ ਸਿੰਘ ਜੀ ਇਹਨਾਂ ਸਾਰੇ ਸਵਾਲਾਂ ਦੇ ਜਵਾਬ ਦੇ ਦਿੰਦੇ ਨੇ, ਤਾਂ ਭਾਈ ਵੀਰ ਸਿੰਘ ਜੀ ਨੂੰ ਵੀ ਯਕੀਨ ਹੋ ਜਾਂਦਾ ਹੈ ਕਿ ਸਰਦਾਰ ਸੋਹਣ ਸਿੰਘ ਜੀ ਸੱਚ ਬੋਲ ਰਹੇ ਨੇ ਤੇ ਇਹਨਾਂ ਨੇ ਸੱਚਮੁੱਚ ਹੀ ਸ਼੍ਰੀ ਹੇਮਕੁੰਟ ਸਾਹਿਬ ਦੇ ਸਥਾਨ ਨੂੰ ਲੱਭ ਲਿਆ ਹੈ। ਕਿ ਸਰਦਾਰ ਸੋਹਣ ਸਿੰਘ ਜੀ ਸੱਚ ਬੋਲ ਰਹੇ ਨੇ ਤੇ ਇਹਨਾਂ ਨੇ ਸੱਚਮੁੱਚ ਹੀ ਸ਼੍ਰੀ ਹੇਮਕੁੰਟ ਸਾਹਿਬ ਦੇ ਸਥਾਨ ਨੂੰ ਲੱਭ ਲਿਆ ਹੈ। ਇਸ ਤੋਂ ਬਾਅਦ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਵੱਲੋਂ ਉਸ ਸਮੇਂ ਇੱਕੀ ਸੌ ਰੁਪਇਆ ਆਪਣੇ ਕੋਲੋਂ ਦਿੱਤਾ ਜਾਂਦਾ ਹੈ ਤਾਂ ਜੋ ਸ਼੍ਰੀ ਹੇਮਕੁੰਟ ਸਾਹਿਬ ਵਾਲੇ ਸਥਾਨ ਤੇ ਸੇਵਾ ਆਰੰਭ ਕਰਾਈ ਜਾ ਸਕੇ। ਭਾਈ ਵੀਰ ਸਿੰਘ ਜੀ ਵੱਲੋਂ ਸਰਦਾਰ ਸੋਹਣ ਸਿੰਘ ਜੀ ਨੂੰ ਕਿਹਾ ਜਾਂਦਾ ਹੈ ਕਿ ਤੁਸੀਂ ਉੱਥੇ ਜਾ ਕੇ ਇੱਕ ਦਸ ਬਾਈ ਦਸ ਦਾ ਕਮਰਾ ਤਿਆਰ ਕਰਵਾਓ। ਭਾਈ ਵੀਰ ਸਿੰਘ ਜੀ ਕੋਲੋਂ ਇੱਕੀ ਸੌ ਰੁਪਇਆ ਲੈ ਕੇ, ਉਹਨਾਂ ਕੋਲੋਂ ਆਗਿਆ ਲੈ ਕੇ ਸਰਦਾਰ ਸੋਹਣ ਸਿੰਘ ਜੀ ਵਾਪਸ ਸ਼੍ਰੀ ਹੇਮਕੁੰਟ ਸਾਹਿਬ ਦੇ ਸਥਾਨ ਵੱਲ ਨੂੰ ਚਾਲੇ ਪਾ ਦਿੰਦੇ ਹਨ। ਰਸਤੇ ਵਿੱਚ ਉਹਨਾਂ ਨੂੰ ਭਾਈ ਮੋਦਨ ਸਿੰਘ ਜੀ ਮਿਲਦੇ ਹਨ। ਭਾਈ ਮੋਦਨ ਸਿੰਘ ਜੀ ਵੀ ਆਰਮੀ ਦੇ ਵਿੱਚੋਂ ਹਵਲਦਾਰ ਰਿਟਾਇਰ ਸਨ। ਜਦੋਂ ਸਰਦਾਰ ਮੋਦਨ ਸਿੰਘ ਜੀ ਨੂੰ ਪਤਾ ਲੱਗਦਾ ਹੈ ਕਿ ਸਰਦਾਰ ਸੋਹਣ ਸਿੰਘ ਜੀ ਨੇ ਸ਼੍ਰੀ ਹੇਮਕੁੰਟ ਸਾਹਿਬ ਵਾਲਾ ਸਥਾਨ ਲੱਭ ਲਿਆ ਹੈ ਤੇ ਉਹ ਉੱਥੇ ਚੱਲ ਕੇ ਸੇਵਾ ਆਰੰਭ ਕਰਨ ਜਾ ਰਹੇ ਨੇ, ਤਾਂ ਸਰਦਾਰ ਮੋਦਨ ਸਿੰਘ ਜੀ ਵੀ ਸਰਦਾਰ ਸੋਹਣ ਸਿੰਘ ਜੀ ਦੇ ਨਾਲ ਮਿਲ ਜਾਂਦੇ ਨੇ। ਇਹਨਾਂ ਦੋਨਾਂ ਸਿੱਖਾਂ ਵੱਲੋਂ ਇਸ ਸਥਾਨ ਤੇ ਪਹੁੰਚ ਕੇ ਫਿਰ ਇੱਕ ਠੇਕੇਦਾਰ ਨੂੰ ਠੇਕਾ ਦਿੱਤਾ ਜਾਂਦਾ ਹੈ ਇਸ ਸਥਾਨ ਦੇ ਉੱਪਰ ਦਸ ਬਾਈ ਦਸ ਦਾ ਇੱਕ ਕਮਰਾ ਤਿਆਰ ਕਰਨ ਵਾਸਤੇ। ਦੇਖਦੇ ਹੀ ਦੇਖਦੇ ਬਹੁਤ ਜਲਦੀ ਇੱਥੇ ਉਹ ਕਮਰਾ ਤਿਆਰ ਹੋ ਜਾਂਦਾ ਹੈ ਤੇ ਫਿਰ ਉਸ ਤੋਂ ਬਾਅਦ ਉੱਨੀ ਸੌ ਸੈਂਤੀ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦਾ ਇੱਕ ਸਰੂਪ ਇਹਨਾਂ ਦੋਨਾਂ ਗੁਰਸਿੱਖਾਂ ਨੂੰ ਭੇਟ ਕੀਤਾ ਜਾਂਦਾ ਹੈ ਤੇ ਫਿਰ ਸਤੰਬਰ ਮਹੀਨੇ ਦੇ ਪਹਿਲੇ ਹਫ਼ਤੇ ਦੇ ਵਿੱਚ ਪਹਿਲੀ ਵਾਰ ਇਸ ਸਥਾਨ ਦੇ ਉੱਪਰ ਇਸ ਕਮਰੇ ਦੇ ਵਿੱਚ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੁੰਦਾ ਹੈ। ਇਹ ਦੋਵੇਂ ਹੀ ਸਿੱਖ ਬੜੇ ਹੀ ਅਦਬ ਭਾਵਨਾ ਦੇ ਨਾਲ, ਪੂਰੇ ਸਤਿਕਾਰ ਦੇ ਨਾਲ ਇਸ ਸਥਾਨ ਦੇ ਉੱਪਰ ਗੁਰੂ ਗ੍ਰੰਥ ਸਾਹਿਬ ਜੀ ਦੀ ਸੇਵਾ ਸੰਭਾਲ ਜਿਹੜੀ ਕਰਨੀ ਸ਼ੁਰੂ ਕਰ ਦਿੰਦੇ ਨੇ। ਅਜੇ ਥੋੜ੍ਹਾ ਹੀ ਸਮਾਂ ਬੀਤਦਾ ਹੈ ਸੇਵਾ ਸੰਭਾਲ ਕਰਦਿਆਂ ਨੂੰ ਕਿ ਸੰਨ ਉੱਨੀ ਸੌ ਉਨਤਾਲੀ ਦੇ ਵਿੱਚ ਸਰਦਾਰ ਸੋਹਣ ਸਿੰਘ ਜੀ ਨੂੰ ਟੀਬੀ ਦੀ ਬਿਮਾਰੀ ਹੋ ਜਾਂਦੀ ਹੈ ਤੇ ਫਿਰ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਵੱਲੋਂ ਸਰਦਾਰ ਸੋਹਣ ਸਿੰਘ ਜੀ ਨੂੰ ਵਾਪਸ ਅੰਮ੍ਰਿਤਸਰ ਵਿਖੇ ਬੁਲਾ ਲਿਆ ਜਾਂਦਾ ਹੈ ਤਾਂ ਜੋ ਇੱਥੇ ਉਹਨਾਂ ਦਾ ਇਲਾਜ ਕੀਤਾ ਜਾ ਸਕੇ। ਪਰ ਮਾੜੀ ਕਿਸਮਤ ਕਿ ਸਰਦਾਰ ਸੋਹਣ ਸਿੰਘ ਜੀ ਦੇ ਉੱਪਰ ਕੋਈ ਵੀ ਦਵਾ ਦਾਰੂ ਅਸਰ ਨਹੀਂ ਕਰਦੀ ਤੇ ਅਖੀਰ ਉਹ ਅਕਾਲ ਪੁਰਖ ਦੇ ਚਰਨਾਂ 'ਚ ਜਾ ਬਿਰਾਜਦੇ ਨੇ। ਜਦੋਂ ਸਰਦਾਰ ਸੋਹਣ ਸਿੰਘ ਜੀ ਇਲਾਜ ਵਾਸਤੇ ਸ਼੍ਰੀ ਹੇਮਕੁੰਟ ਸਾਹਿਬ ਤੋਂ ਸ਼੍ਰੀ ਅੰਮ੍ਰਿਤਸਰ ਸਾਹਿਬ ਆ ਰਹੇ ਸਨ, ਤਾਂ ਉਹਨਾਂ ਨੇ ਪੂਰੀ ਸੇਵਾ ਸੰਭਾਲ ਦੀ ਜ਼ਿੰਮੇਵਾਰੀ ਜਿਹੜੀ ਆ ਨਾ, ਉਹ ਭਾਈ ਮੋਦਨ ਸਿੰਘ ਜੀ ਨੂੰ ਸੌਂਪ ਦਿੱਤੀ ਸੀ। ਹੁਣ ਇੱਥੇ ਮੇਰਾ ਸਿਰ ਝੁਕਦਾ ਹੈ ਭਾਈ ਮੋਦਨ ਸਿੰਘ ਜੀ ਦੇ ਅੱਗੇ, ਕਿਉਂਕਿ ਉਹਨਾਂ ਨੇ ਪੂਰੇ ਇੱਕੀ ਸਾਲ ਤੱਕ ਨਿਸਵਾਰਥ ਹੋ ਕੇ ਲਗਾਤਾਰ ਆਪਣੇ ਪਰਿਵਾਰ ਤੋਂ ਦੂਰ ਰਹਿ ਕੇ ਇਸ ਸਥਾਨ ਦੀ ਸੇਵਾ ਸੰਭਾਲ ਕੀਤੀ, ਗੁਰੂ ਗ੍ਰੰਥ ਸਾਹਿਬ ਜੀ ਦੀ ਸੇਵਾ ਦੇ ਵਿੱਚ ਰਹੇ। ਆਪਾਂ ਸਾਰੇ ਇਹ ਗੱਲ ਚੰਗੀ ਤਰ੍ਹਾਂ ਜਾਣਦੇ ਹਾਂ ਕਿ ਸ਼੍ਰੀ ਹੇਮਕੁੰਟ ਸਾਹਿਬ ਜੀ ਦੇ ਸਥਾਨ ਦੇ ਉੱਪਰ ਠੰਡ ਜਿਹੜੀ ਆ ਉਹ ਲਗਾਤਾਰ ਪੈਂਦੀ ਰਹਿੰਦੀ ਆ, ਪੂਰਾ ਸਾਲ ਰਹਿੰਦੀ ਆ। ਇੱਥੋਂ ਤੱਕ ਕਿ ਜਿਹੜਾ ਤਾਪਮਾਨ ਹੈ ਨਾ, ਉਹ ਮਾਈਨਸ ਵਿੱਚ ਚਲਾ ਜਾਂਦਾ ਆ। ਸਿਰਫ ਦੋ ਕੁ ਮਹੀਨੇ ਹੁੰਦੇ ਆ ਜਦੋਂ ਠੰਡ ਦਾ ਥੋੜ੍ਹਾ ਫਰਕ ਪੈਂਦਾ ਆ। ਪਰ ਮੈਂ ਆਨਾ ਕਿ ਧੰਨ ਨੇ ਭਾਈ ਮੋਦਨ ਜੀ, ਜਿਨ੍ਹਾਂ ਨੇ ਬਿਨਾਂ ਠੰਡ ਦੀ ਪਰਵਾਹ ਕੀਤਿਆਂ, ਬਿਨਾਂ ਜੰਗਲੀ ਜਾਨਵਰਾਂ ਦੀ ਪਰਵਾਹ ਕੀਤਿਆਂ ਲਗਾਤਾਰ ਇੱਕੀ ਸਾਲ ਇਸ ਸਥਾਨ ਦੀ ਸੇਵਾ ਸੰਭਾਲ ਕੀਤੀ ਆ। ਮੈਂ ਬੇਨਤੀ ਕਰੂੰਗਾ ਕਿ ਇਹ ਉਹਨਾਂ ਦੀ ਸੇਵਾ ਵਾਸਤੇ ਕਮੈਂਟਾਂ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖਿਓ। ਹੁਣ ਇੱਥੇ ਇੱਕ ਸਵਾਲ ਉੱਠਦਾ ਆ ਕਿ ਭਾਈ ਮੋਦਨ ਜੀ ਇੱਦਾਂ ਦੇ ਮੌਸਮ ਦੇ ਵਿੱਚ ਕਿੱਦਾਂ ਰਹਿੰਦੇ ਸੀਗੇ?
ਹੁਣ ਜਿਹੜੀ ਸੰਗਤਾਂ ਨੇ ਸ਼੍ਰੀ ਹੇਮਕੁੰਟ ਸਾਹਿਬ ਦੇ ਦਰਸ਼ਨ ਕੀਤੇ ਨੇ ਤਾਂ ਉਹ ਚੰਗੀ ਤਰ੍ਹਾਂ ਜਾਣਦੇ ਨੇ ਕਿ ਗੁਰਦੁਆਰਾ ਗੋਬਿੰਦ ਧਾਮ ਦੇ ਕੋਲ ਹੀ ਇੱਕ ਰੁੱਖ ਆ ਜੋ ਤਣੇ ਤੋਂ ਬਿਲਕੁਲ ਖਾਲੀ ਆ। ਇਹ ਉਹੀ ਰੁੱਖ ਆ ਜਿਹਦੇ ਤਣੇ 'ਚ ਬੈਠ ਕੇ ਭਾਈ ਸਾਹਿਬ ਰਾਤ ਕੱਟਿਆ ਕਰਦੇ ਸਨ। ਹੁਣ ਇੱਕ ਵਾਰ ਸੋਚ ਕੇ ਦੇਖੀਏ, ਚਾਰੇ ਪਾਸੇ ਜੰਗਲ ਹੀ ਜੰਗਲ ਆ, ਪਹਾੜੀ ਰਾਸਤਾ ਆ, ਉੱਚੇ ਉੱਚੇ ਪਹਾੜ ਆ, ਰਾਤ ਨੂੰ ਘੁੱਪ ਸ਼ਾਂਤੀ ਆ। ਜੇਕਰ ਪਹਾੜੀ ਰਾਸਤਾ ਆ, ਉੱਚੇ ਉੱਚੇ ਪਹਾੜ ਆ, ਰਾਤ ਨੂੰ ਘੁੱਪ ਸ਼ਾਂਤੀ ਆ। ਜੇਕਰ ਆਵਾਜ਼ਾਂ ਵੀ ਨੇ ਤਾਂ ਪਾਣੀ ਦੀਆਂ ਛਾਂ ਛਾਂ ਦੀਆਂ ਆਵਾਜ਼ਾਂ ਨੇ, ਜੰਗਲੀ ਜਾਨਵਰਾਂ ਦੀਆਂ ਆਵਾਜ਼ਾਂ ਨੇ, ਡਰ ਦਾ ਮਾਹੌਲ ਹੈ ਇੱਕ। ਤੇ ਅਜਿਹੇ ਮਾਹੌਲ ਦੇ ਵਿੱਚ ਭਾਈ ਮੋਦਨ ਜੀ ਨੇ ਲਗਾਤਾਰ ਇੱਕੀ ਸਾਲ ਗੁਰੂ ਸਾਹਿਬ ਦੀ ਇਸ ਸਥਾਨ ਦੀ ਸੇਵਾ ਸੰਭਾਲ ਕੀਤੀ ਆ। ਹੁਣ ਜਿਵੇਂ ਭਾਈ ਮੋਦਨ ਜੀ ਇੱਧਰ ਇਸ ਸਥਾਨ ਦੀ ਸੇਵਾ ਸੰਭਾਲ ਕਰਦੇ ਸਨ ਤੇ ਇੱਧਰ ਭਾਈ ਵੀਰ ਸਿੰਘ ਜੀ ਨੇ ਆਪਣੀ ਅਖਬਾਰ ਰਾਹੀਂ ਤੇ ਹੋਰ ਸਾਧਨਾਂ ਰਾਹੀਂ ਇਸ ਸਥਾਨ ਦਾ ਪ੍ਰਚਾਰ ਪ੍ਰਸਾਰ ਕਰਨਾ ਸ਼ੁਰੂ ਕਰ ਦਿੱਤਾ ਤੇ ਨਾਲ ਹੀ ਸਿੱਖ ਪੰਥ ਨੂੰ, ਸਿੱਖ ਕੌਮ ਨੂੰ ਬੇਨਤੀ ਕੀਤੀ ਕਿ ਆਪਣੇ ਗੁਰੂ ਧਾਮ ਦੀ ਸੇਵਾ ਸੰਭਾਲ ਵਾਸਤੇ, ਇਸ ਨੂੰ ਹੋਰ ਡਿਵੈਲਪ ਕਰਨ ਵਾਸਤੇ ਮਾਇਆ ਦੀ ਜ਼ਰੂਰਤ ਹੈ ਤੇ ਸੰਗਤ ਨੇ ਆਪਣੇ ਗੁਰੂ ਧਾਮਾਂ ਵਾਸਤੇ ਮਾਇਆ ਦੇ ਗੱਫੇ ਭੇਜਣੇ ਸ਼ੁਰੂ ਕਰ ਦਿੱਤੇ। ਪਹਿਲਾਂ ਜੋਸ਼ੀ ਮਠ ਤੋਂ ਸ਼੍ਰੀ ਹੇਮਕੁੰਟ ਸਾਹਿਬ ਵੱਲ ਨੂੰ ਆਉਣ ਵਾਸਤੇ ਕੋਈ ਵੀ ਰਸਤਾ ਨਹੀਂ ਸੀ, ਪਰ ਜਦੋਂ ਭਾਈ ਵੀਰ ਸਿੰਘ ਜੀ ਦੇ ਅਪੀਲ ਕਰਨ ਤੋਂ ਬਾਅਦ ਮਾਇਆ ਇਕੱਠੀ ਕੀਤੀ ਗਈ ਤਾਂ ਉੱਨੀ ਸੌ ਚੁਤਾਲੀ ਪੰਤਾਲੀ ਦੇ ਵਿੱਚ ਭਾਈ ਮੋਦਨ ਜੀ ਦੀ ਅਗਵਾਈ ਦੇ ਹੇਠ ਜੋਸ਼ੀ ਮਠ ਤੋਂ ਲੈ ਕੇ ਹੇਮਕੁੰਟ ਸਾਹਿਬ ਦੇ ਸਥਾਨ ਵੱਲ ਨੂੰ ਰਸਤਾ ਬਣਾਇਆ ਗਿਆ ਤੇ ਰਸਤੇ ਦੇ ਵਿੱਚ ਗੋਬਿੰਦ ਘਾਟ ਬਣਾਇਆ ਗਿਆ। ਰਸਤਾ ਬਣ ਜਾਣ ਤੋਂ ਬਾਅਦ ਉੱਨੀ ਸੌ ਬਵੰਜਾ ਦੇ ਵਿੱਚ ਗਾਈਡਾਂ ਦੀ ਮਦਦ ਦੇ ਨਾਲ ਚੀਫ ਖਾਲਸਾ ਦੀਵਾਨ ਵੱਲੋਂ ਪਹਿਲਾ ਜੱਥਾ ਜਿਹੜਾ ਆ ਨਾ, ਉਹ ਸ਼੍ਰੀ ਹੇਮਕੁੰਟ ਸਾਹਿਬ ਦੇ ਸਥਾਨ ਵੱਲ ਨੂੰ ਭੇਜਿਆ ਜਾਂਦਾ ਵਾ ਦਰਸ਼ਨਾਂ ਵਾਸਤੇ। ਇਸ ਤੋਂ ਕੁਝ ਸਮੇਂ ਬਾਅਦ ਉੱਨੀ ਸੌ ਸਤਵੰਜਾ ਦੇ ਵਿੱਚ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਅਕਾਲ ਚਲਾਣਾ ਕਰ ਜਾਂਦੇ ਨੇ ਤੇ ਫਿਰ ਕੁਝ ਸਮੇਂ ਬਾਅਦ ਉੱਨੀ ਸੌ ਸੱਠ ਦੇ ਵਿੱਚ ਭਾਈ ਮੋਦਨ ਸਿੰਘ ਜੀ ਵੀ ਗੁਰੂ ਚਰਨਾਂ ਦੇ ਵਿੱਚ ਜਾ ਬਿਰਾਜਦੇ ਨੇ। ਪਰ ਭਾਈ ਮੋਦਨ ਜੀ ਵੱਲੋਂ ਸਰੀਰ ਛੱਡਣ ਤੋਂ ਪਹਿਲਾਂ ਸ਼੍ਰੀ ਹੇਮਕੁੰਟ ਸਾਹਿਬ ਦੀ ਸੇਵਾ ਸੰਭਾਲ ਵਾਸਤੇ ਇੱਕ ਟਰਸਟ ਬਣਾਈ ਜਾਂਦੀ ਆ, ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਮੈਨੇਜਮੈਂਟ ਟਰਸਟ। ਉੱਨੀ ਸੌ ਸੱਠ ਤੋਂ ਲੈ ਕੇ ਹੁਣ ਤੱਕ ਇਹ ਟਰਸਟ ਹੀ ਸ਼੍ਰੀ ਹੇਮਕੁੰਟ ਸਾਹਿਬ ਦੀ ਅਤੇ ਨੇੜੇ ਤੇੜੇ ਦੇ ਸਥਾਨਾਂ ਦੀ ਸਾਂਭ ਸੰਭਾਲ ਕਰਦੀ ਆ ਰਹੀ ਆ। ਸ਼੍ਰੀ ਹੇਮਕੁੰਟ ਸਾਹਿਬ ਵਿਖੇ ਜੋ ਦਸ ਬਾਈ ਦਸ ਦਾ ਕਮਰਾ ਸੀਗਾ, ਉੱਨੀ ਸੌ ਚੌਂਹਠ ਦੇ ਵਿੱਚ ਉਸ ਨੂੰ ਖੁੱਲ੍ਹਾ ਕਰਕੇ ਇੱਕ ਸੌ ਦਸ ਬਾਈ ਇੱਕ ਸੌ ਦਸ ਕਰਨ ਦਾ ਵਿਚਾਰ ਕੀਤਾ ਗਿਆ ਤੇ ਉੱਨੀ ਸੌ ਅਠਾਹਠ ਦੇ ਵਿੱਚ ਇਸ ਦਾ ਕੰਮ ਸ਼ੁਰੂ ਕਰ ਦਿੱਤਾ ਗਿਆ। ਇਸ ਦੇ ਨਾਲ ਹੀ ਜੋਸ਼ੀ ਮਠ ਤੋਂ ਲੈ ਕੇ ਗੋਬਿੰਦ ਘਾਟ ਤੱਕ ਤੇ ਉਸ ਤੋਂ ਅੱਗੇ ਬਦਰੀਨਾਥ ਤੱਕ ਵੀ ਪੱਕੀ ਸੜਕ ਬਣਾ ਦਿੱਤੀ ਗਈ। ਸ਼੍ਰੀ ਹੇਮਕੁੰਟ ਸਾਹਿਬ ਨੂੰ ਜਾਣ ਵਾਸਤੇ ਜਿਹੜੇ ਰਸਤੇ ਅੱਜ ਆਪਾਂ ਦੇਖਦੇ ਹਾਂ ਖੁੱਲ੍ਹੇ ਖੁੱਲ੍ਹੇ ਸਾਫ਼ ਸੁਥਰੇ, ਇਹ ਰਸਤੇ ਉੱਥੋਂ ਦੇ ਲੋਕਲ ਲੋਕਾਂ ਦੀ ਮਦਦ ਦੇ ਨਾਲ ਮਿਲ ਕੇ ਬਣਾਏ ਗਏ ਨੇ। ਤੇ ਜਿਹੜੀ ਇਮਾਰਤ ਅੱਜ ਆਪਾਂ ਗੁਰਦੁਆਰਾ ਸਾਹਿਬ ਦੀ ਦੇਖਦੇ ਹਾਂ, ਪੰਜ ਨੁੱਕਰੀ ਇਮਾਰਤ ਜਿਹੜੀ ਆ, ਇਸ ਨੂੰ ਇਸ ਤਰੀਕੇ ਨਾਲ ਬਣਾਇਆ ਗਿਆ ਵਾ ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਬਰਫੀਲੇ ਤੂਫਾਨਾਂ ਦਾ, ਮੀਂਹ ਕਣੀ ਦਾ ਇਹਦੇ ਉੱਪਰ ਕੋਈ ਅਸਰ ਨਾ ਹੋਵੇ ਤੇ ਇਸ ਨੂੰ ਹਰ ਤਰ੍ਹਾਂ ਦੇ ਮੌਸਮ ਤੋਂ ਬਚਾਇਆ ਜਾ ਸਕੇ। ਸੋ ਇਹ ਸੀ ਸਾਡੇ ਵੱਲੋਂ ਕੀਤੀ ਗਈ ਸ਼੍ਰੀ ਹੇਮਕੁੰਟ ਸਾਹਿਬ ਦੇ ਉੱਪਰ ਖੋਜ ਕਿ ਸ਼੍ਰੀ ਹੇਮਕੁੰਟ ਸਾਹਿਬ ਦਾ ਇਤਿਹਾਸ ਕੀ ਸੀ ਤੇ ਇਸ ਨੂੰ ਕਿਵੇਂ ਲੱਭਿਆ ਗਿਆ ਸੀ। ਮੈਂ ਉਮੀਦ ਕਰਦਾ ਕਿ ਤੁਹਾਨੂੰ ਸਾਡੀ ਅੱਜ ਦੀ ਇਹ ਵੀਡੀਓ ਵਧੀਆ ਲੱਗੀ ਹੋਊਗੀ। ਜੇ ਵੀਡੀਓ ਵਧੀਆ ਲੱਗੀ ਤਾਂ ਇਸ ਨੂੰ ਦੂਜੇ ਦੇ ਨਾਲ ਸ਼ੇਅਰ ਕਰਨਾ ਨਾ ਭੁੱਲਿਓ ਤੇ ਇਸ ਦੇ ਨਾਲ ਹੀ ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ ਤੇ ਜਿਨ੍ਹਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲੈਣ।
YouTube ਦਾ ਐਲਗੋਰਿਦਮ ਕੁਝ ਇਦਾਂ ਦਾ ਆ ਕਿ ਜੇਕਰ ਤੁਸੀਂ ਵੀਡੀਓ ਨੂੰ ਲਾਈਕ ਕਰਦੇ ਹੋ, ਸ਼ੇਅਰ ਕਰਦੇ ਹੋ, ਕਮੈਂਟ ਕਰਦੇ ਹੋ, ਤਾਂ ਹੀ ਜਿਹੜਾ YouTube ਹੈ ਨਾ ਉਸ ਵੀਡੀਓ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਉਂਦਾ ਆ, ਲੋਕਾਂ ਨੂੰ ਦਿਖਾਉਂਦਾ ਆ। ਤੇ ਜੇਕਰ ਤੁਸੀਂ ਚਾਹੁੰਦੇ ਜੇ ਕਿ ਤੁਹਾਡਾ ਇਹ ਮਾਣ ਮੱਤਾ ਸਿੱਖ ਇਤਿਹਾਸ ਲੋਕਾਂ ਤੱਕ ਪਹੁੰਚੇ, ਤਾਂ ਬੇਨਤੀ ਆ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਕਰਿਓ ਤੇ ਕਮੈਂਟ ਜ਼ਰੂਰ ਕਰਿਆ ਕਰੋ, ਸ਼ੇਅਰ ਜ਼ਰੂਰ ਕਰਿਆ ਕਰੋ। ਸੋ ਮਿਲਦੇ ਹਾਂ ਜੀ ਅਗਲੀ ਵੀਡੀਓ ਵਿੱਚ, ਉਦੋਂ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।